ਬਥੇਰੀ ਚੱਕਦੇ ਨੇ, ਦਿਹਾੜੀ ਵਧਾਉਂਦੇ ਨਹੀਂ ਹੈਗੇ। ਸਿਉਣਾ ਦੇਖ ਲਓ 70 ਤੋਂ ਉੱਪਰ ਟਪਾਤਾ, ਆਹ ਹੋਰ ਖਰਚੇ ਦੇਖ ਲਓ ਕਿੰਨੇ ਵਧਾਤੇ, ਹਰੇਕ ਚੀਜ਼ ਦੇ ਭਾਅ ਵੱਧਦੇ ਨੇ ਬੇਟੇ। ਮੈਂ ਇੰਨਾ ਪੁੱਛਦੀ ਆ ਵੀ ਸਾਡਾ ਦਿਹਾੜੀ ਦਾ ਕਾਹਤੇ ਨਹੀਂ ਵੱਧਦਾ, ਵੀ ਸਾਡਾ ਦਿਹਾੜੀ ਦਾ ਕਾਹਤੇ ਨਹੀਂ ਵੱਧਦਾ।
13 ਸੀਟਾਂ ਜਿੱਤਣਗੇ ਫਿਰ ਆਮ ਪਾਰਟੀ ਵਾਲੇ, ਇਹ 13 ਕਹਿੰਦੇ ਨੇ।
ਤਾਂ ਹੀ ਜਿੱਤਣਗੇ ਜੇ ਕੋਈ ਵੋਟ ਪਾਊਗਾ।
ਇਹ ਮਾਰੇ ਕੱਢਾਂਗੇ ਵੀਰੇ ਘਰੋਂ ਜੇ ਸਾਨੂੰ ਕਣਕ ਨਾ ਮਿਲੀ। ਉਸੇ ਜੱਟ ਲੈਂਦੇ ਨੇ ਗਲ ਫਰਾ, ਉਹਨੇ ਤੁਸੀਂ ਤਨਖਾਹ ਬਣਾਉ, ਸਾਡੇ ਬਾਰੇ ਕੁਝ ਵੀ ਨਹੀਂ।
ਨਹੀਂ, ਜਿਹੜਾ ਮੋਰਚਾ ਲੱਗਿਆ ਸ਼ੰਭੂ ਬਾਰਡਰ ਤੇ, ਸਹੀ ਮੰਨਦੇ ਉਹਨੂੰ?
ਕੋਈ ਨਹੀਂ ਮੰਨਦੇ ਵੀਰੇ, ਗਲਤ ਮੰਨਦੇ। ਸਾਡੇ ਗਰੀਬ ਬਾਰੇ ਕੁਝ ਸੋਚਦੇ ਨਹੀਂ।
ਪੈਸੇ ਮਿਲਦੇ ਨੇ ਪਰ 6 ਕਿਲੋਮੀਟਰ ਸਾਨੂੰ ਹੈਰਾਨ ਕਰਦੇ ਨੇ ਜੀ ਇਹ, ਫਿਰ ਸਾਨੂੰ ਉਸੇ ਕੰਮ ਤੇ ਫਿਰ ਜਾਣਾ ਪੈਂਦਾ। ਪਿੰਡ ਦਾ ਸਾਡਾ ਸਕਰਾਲੀ ਆ, ਉੱਥੇ ਕੰਮ ਚੱਲਦਾ ਜੀ। ਭਗਵੰਤ ਮਾਨ ਵੀ ਇਹੋ ਜਿਹਾ ਹੀ ਆ, ਇਹਨਾਂ ਦੇ ਨਾਲੇ ਰਲ ਗਿਆ। ਪਹਿਲਾਂ ਬਹੁਤ ਕੁਝ ਵਾਅਦੇ ਕਰਦਾ ਸੀ, ਹੁਣ ਫੇਰ ਨਹੀਂ ਇਹ ਕੁਝ ਕਰ ਰਿਹਾ ਜੀ।
ਘਰ ਦਾ ਜੀ ਇੱਕ ਇੱਕ ਤਾਂ ਨੌਕਰੀ ਤੇ ਰੱਖਣਾ ਚਾਹੀਦਾ। ਬੱਚੇ ਸਾਡੇ ਪੜ੍ਹੇ ਲਿਖੇ ਨੇ, ਧੱਕੇ ਖਾਂਦੇ ਫਿਰਦੇ ਨੇ, ਘਰੇ ਬੈਠੇ ਨੇ। ਹੈ ਸਾਨੂੰ ਕੀ ਫਾਇਦਾ ਵੋਟ ਪਾਈ ਦਾ? ਮੈਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਂਦੀ ਐਤਕੀ, ਘਰੇ ਰੱਖਣੀ ਮਨਜ਼ੂਰ।
ਕੋਈ ਵੀ ਕੰਮ ਨਹੀਂ ਨਰੇਗਾ ਵਾਲਾ ਕੁਝ ਵੀ ਨਹੀਂ ਆਇਆ। ਕੁੱਤੇ ਦੀ ਮੌਤ ਮਰਦੇ ਨੇ ਨਰੇਗਾ ਵਾਲੇ ਉਰੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਬੈਠੇ ਕੁੱਤੇ ਦੀ ਮੌਤ ਮਰ ਰਹੇ ਨੇ।
ਸਾਲ ਦੀਆਂ ਬੁੜੀਆਂ ਚਲਾਉਂਦੀਆਂ ਨੇ।
ਹਾਂ, ਆਹ ਦੇਖ ਲਓ, ਆਹ ਬੁੜੀਆਂ ਬੈਠੇ ਤੁਹਾਡੇ ਸਾਹਮਣੇ ਬੈਠੇ ਨੇ। ਉਸੇ ਜੱਟ ਲੈਂਦੇ ਨੇ ਗਲ ਫਰਾ, ਉਹਨੇ ਤੁਸੀਂ ਤਨਖਾਹ ਬਣਾਉ, ਸਾਡੇ ਬਾਰੇ ਕੁਝ ਵੀ ਨਹੀਂ।
ਨਹੀਂ, ਜਿਹੜਾ ਮੋਰਚਾ ਲੱਗਿਆ ਸ਼ੰਭੂ ਬਾਰਡਰ ਤੇ, ਸਹੀ ਮੰਨਦੇ ਉਹਨੂੰ?
ਕੋਈ ਨਹੀਂ ਮੰਨਦੇ ਵੀਰੇ, ਗਲਤ ਮੰਨਦੇ। ਸਾਡੇ ਗਰੀਬ ਬਾਰੇ ਕੁਝ ਸੋਚਦੇ ਨਹੀਂ।
ਨਹੀਂ, ਉਹ ਤਾਂ ਨਰੇਗਾ, ਉਹ ਤਾਂ ਤਾਂ ਮੋਰਚਾ ਲੱਗਿਆ ਵਾ ਕਿ ਨਰੇਗਾ ਵੀ 700 ਰੁਪਏ ਕਰਾਂਗੇ ਅਸੀਂ।
ਕਰੋ ਫਿਰ, ਕਰੋ ਵੀਰੇ, ਫਿਰ ਠੀਕ ਆ।
ਤੁਹਾਡੀਆਂ ਮੰਗਾਂ ਵੀ ਲੈ ਕੇ ਗਏ ਨੇ ਨਾ।
ਸਾਡੀ ਕੋਈ ਮੰਗ ਨਹੀਂ ਲੈ ਕੇ ਹੈਗਾ, ਸਾਡੀ ਮੰਗ ਇੱਕ ਵੀ ਨਹੀਂ ਹੈਗੀ। ਉਰੇ ਆਓ, ਲੈਣ ਦੇ, ਉਰੇ ਆਓ। ਸਾਡੀ ਮੰਗ ਇੱਕ ਵੀ ਨਹੀਂ ਹੈਗੀ।
ਪਾਰਟੀ ਦੀ ਆੜ ਲੈਂਦੇ ਨੇ, ਮਜ਼ਦੂਰ ਪਾਰਟੀ ਦੀ ਆੜ ਲੈਂਦੇ ਨੇ ਜੀ ਨਾਲ।
ਫਿਰ ਕਿਹੜੀ ਉਰੇ ਹੁਣ ਕਿਹੜੀ ਤੁਸੀਂ ਪਾਰਟੀ ਚਾਹੁੰਦੇ ਹੋ ਪਟਿਆਲੇ 'ਚ?
ਉਹ ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜੀ ਸਾਡੇ ਵਾਸਤੇ ਲਾਭਦਾਇਕ ਹੋਊਗੀ, ਅਸੀਂ ਤਾਂ ਉਹਦੇ ਬਾਰੇ ਹਾਂ ਕਰਾਂਗੇ।
ਕਿਹੜੀ ਚਾਹੁੰਦੇ ਹੋ ਫਿਰ ਵੀ?
ਨਹੀਂ ਨਹੀਂ, ਇਹ ਤਾਂ ਅਸੀਂ ਜਦ ਸਾਨੂੰ
ਕੰਮ ਹੋਣਾ ਚਾਹੀਦਾ ਵੀਰੇ, ਪਹਿਲਾਂ ਕੰਮ ਹੋਵੇ ਫਿਰ ਅਸੀਂ ਮੰਨਾਂਗੇ। ਜਿਹੜਾ ਸਾਡਾ ਕੰਮ ਹੋਊਗਾ ਫਿਰ ਅਸੀਂ ਮੰਨਾਂਗੇ ਪਾਰਟੀ ਨੂੰ।
ਤੁਹਾਡੀ ਨਰੇਗਾ ਚੱਲਦੀ ਨਹੀਂ ਹੁਣ?
ਨਰੇਗਾ ਚੱਲਦੇ ਸਭ ਬੈਠੇ ਨੇ ਉਰੇ, ਆ ਬੈਠੇ ਨੇ ਧੁੱਪੇ ਮਰ ਰਹੇ ਨੇ।
ਅਸੀਂ 6 ਕਿਲੋਮੀਟਰ ਤੇ ਹਾਜ਼ਰੀ ਲਵਾਉਣ ਆਉਂਦੇ ਆ ਜੀ, 6 ਕਿਲੋਮੀਟਰ ਤੇ ਪੈਸੇ ਮਿਲਦੇ ਨੇ ਪਰ 6 ਕਿਲੋਮੀਟਰ ਸਾਨੂੰ ਹੈਰਾਨ ਕਰਦੇ ਨੇ ਜੀ ਇਹ, ਫਿਰ ਸਾਨੂੰ ਉਸੇ ਕੰਮ ਤੇ ਫਿਰ ਜਾਣਾ ਪੈਂਦਾ।
ਤੁਹਾਨੂੰ ਪੈਸੇ ਮਿਲਦੇ ਨਹੀਂ? ਪੈਸੇ ਨਹੀਂ ਮਿਲਦੇ ਜੀ? ਹਾਂ,
ਪਿੰਡ ਦਾ ਸਾਡਾ ਸਕਰਾਲੀ ਆ, ਉੱਥੇ ਕੰਮ ਚੱਲਦਾ ਜੀ।
ਹੁਣ ਇਹ ਦੱਸੋ, ਸਾਲ ਦੇ ਵਿੱਚ ਕਿੰਨੇ ਦਿਨ ਕੰਮ ਮਿਲਦਾ ਤੁਹਾਨੂੰ ਨਰੇਗਾ ਦਾ? ਨਰੇਗਾ ਦਾ ਸਾਲ ਦੇ ਵਿੱਚ ਕਿੰਨੇ ਦਿਨ ਕੰਮ ਮਿਲਦਾ?
ਸਾਲ ਦੇ ਵਿੱਚ ਤਾਂ ਸਾਨੂੰ ਸਾਰੇ ਕਿਸੇ 90 ਦਿਨ ਲੱਗਦੇ, 100 ਦਿਨ ਤਾਂ ਪੂਰਾ ਲੱਗਦਾ ਨਹੀਂ ਜੀ। ਕਿਸੇ ਦੇ 30 ਦਿਨ, ਕਿਸੇ ਦੇ 45 ਦਿਨ, ਕਿਸੇ ਦੇ 50 ਦਿਨ, ਇੰਨਾ ਕੁ ਦਿਨ ਲਵਾਉਂਦੇ ਨੇ।
ਤੁਸੀਂ ਡਿਮਾਂਡ ਕਿੰਨੀ ਕਰਦੇ ਹੋ ਵੀ ਸਾਲ ਦੇ ਵਿੱਚ ਕਿੰਨੇ ਦਿਨ?
ਸਾਨੂੰ ਵੀ ਦਿਹਾੜੀ ਹੋਣੀ ਚਾਹੀਦੀ ਹੈ ਨਾ, ਅਸੀਂ ਵੀ ਸਾਰਾ ਦੁਪਹਿਰਾ ਮਰਦੇ ਨੇ ਉਰੇ।
ਦਿਹਾੜੀ ਕਿੰਨੀ ਚਾਹੀਦੀ?
ਹੁਣ 322 ਰੁਪਏ ਦਿਹਾੜੀ ਆ, ਅਸੀਂ 500 ਦੀ ਮੰਗ ਕੀਤੀ, ਸਾਡੀ ਉਹ ਨਹੀਂ ਮੰਨੀ ਇਹਨਾਂ ਨੇ।
ਹੁਣ ਫਿਰ ਤੁਸੀਂ ਵੋਟਾਂ ਤਾਂ ਹੀ ਪਾਉਂਗੇ ਸਾਰਿਆਂ ਨੂੰ, ਕਿਹੜੀ ਪਾਰਟੀ ਨੂੰ ਪਾਉਂਗੇ ਵੋਟਾਂ ਵੀ ਜਿਹੜੀ ਤੁਹਾਡੀ ਮਸਲੇ ਹੱਲ ਕਰੂ? ਮੈਨੀਫੈਸਟੋ ਕਿਹਦਾ ਤੁਹਾਨੂੰ ਪਸੰਦ ਆ?
ਇਹ ਮਸਲੇ ਜਿਹੜਾ ਹੱਲ ਕਰੂਗੇ, ਅਸੀਂ ਤਾਂ ਉਹਨੂੰ ਵੋਟ ਪਾਵਾਂਗੇ। ਅਸੀਂ ਵਾਇਦਾ ਲਵਾਂਗੇ ਜੀ ਅਗਲੇ ਤੋਂ ਜਿਹੜਾ ਸਾਡੇ ਕੋਲ ਆਊਗਾ।
ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਗਵੰਤ ਮਾਨ ਵੀ ਇਹੋ ਜਿਹਾ ਹੀ ਆ, ਇਹਨਾਂ ਦੇ ਨਾਲੇ ਰਲ ਗਿਆ। ਪਹਿਲਾਂ ਬਹੁਤ ਕੁਝ ਵਾਅਦੇ ਕਰਦਾ ਸੀ, ਹੁਣ ਫੇਰ ਨਹੀਂ ਇਹ ਕੁਝ ਕਰ ਰਿਹਾ ਜੀ।
ਹੁਣ ਸਹੀ ਇਹਨੇ ਕੀ ਕੀਤਾ? ਕੁਝ ਵੀ ਨਹੀਂ ਕੀਤਾ।
ਫਿਰ ਦੁਬਾਰੇ ਲਿਆਉਂਗਾ ਅਕਾਲੀ ਦਲ?
ਇਹ ਤਾਂ ਫਿਰ ਉੱਥੋਂ ਸਭ ਦੇ ਸਾਹਮਣੇ ਹੀ ਆ ਜੀ ਇਹ ਗੱਲ, ਜਿਵੇਂ ਆਵਾਜ਼ ਹੈ ਨਾ ਜਨਤਾ ਦੀ, ਉਹ ਆਵਾਜ਼ ਫਿਰ।
ਹਾਂ ਮਾਤਾ ਜੀ, ਕਿਉਂ ਦੁਖੀ ਹੋ ਤੁਸੀਂ? ਨਾਲ ਨਰੇਗਾ ਤੁਹਾਨੂੰ ਕੰਮ ਮਿਲਦਾ, ਨਰੇਗਾ ਸ਼ੁਰੂ ਕਰੀ ਵੀ ਆ, ਕਿਉਂ ਦੁਖੀ ਹੋ ਫਿਰ ਵੀ?
ਕੋਲੇ ਆ ਕੇ ਵੀਰੇ ਅਸੀਂ ਤਾਂ ਹੁਣ ਦੁਖੀ ਹਾਂ ਜਾਂ ਸਾਰੇ ਆ ਬੈਠੇ ਨੇ ਸਾਰੇ, ਦੇਖੋ ਸੰਗਤ ਕਿਵੇਂ ਪਰੇਸ਼ਾਨ ਹੋਈ ਬੈਠੀ ਆ। ਠੀਕ ਆ, ਜਿਹੜੇ ਹੁਣ ਸਾਡੇ ਮੰਗਾਂ ਨੇ ਉਹ ਸਾਡੇ ਮੰਗ ਪੱਤਰ ਕਿਤੇ ਪੂਰੇ ਥੋੜੀ ਕਰਦੀ ਸਰਕਾਰ।
ਕੀ ਮੰਗ ਆ ਤੁਹਾਡੀ ਜੀ ਹੁਣ?
ਸਾਡੀ ਮੰਗ ਆ ਵੀ 200 ਦਿਨ ਸਾਡੇ ਮਿਲਣਾ ਚਾਹੀਦਾ ਸਾਨੂੰ, ਜਿਹੜਾ ਸਾਡਾ ਦਿਨ ਆ।
ਹੁਣ ਕਿੰਨੇ ਦਿਨ ਮਿਲਦਾ ਤੁਹਾਨੂੰ?
ਹੁਣ ਤਾਂ ਸਾਨੂੰ ਕਿਤੇ 90 ਦਿਨ ਲੱਗ ਜਾਂਦੇ ਨੇ, ਕਿਤੇ 50 ਦਿਨ ਲੱਗ ਜਾਂਦੇ, ਕਿਤੇ 60 ਦਿਨ ਲੱਗ।
90 ਦਿਨ ਘੱਟ ਨੇ ਤੁਹਾਡੇ ਲਈ ਫਿਰ?
ਲੱਗੇ ਨਹੀਂ ਵੀਰ 90
ਨਹੀਂ, 90 ਦਿਨ ਘੱਟ ਨੇ, ਪਹਿਲਾਂ ਤਾਂ ਕੁਝ ਨਹੀਂ ਮਿਲਦਾ ਸੀ।
ਦਿਨ ਤਾਂ ਕਦੇ ਲੱਗੇ ਵੀ ਨਹੀਂ।
ਸਾਡੇ ਪਿੰਡ ਦਾ ਵੀਰੇ 5 ਮਹੀਨੇ ਕਣਕ ਵੀ ਨਹੀਂ ਆਈ, 5 ਮਹੀਨੇ ਕਣਕ ਨਹੀਂ ਸਾਡੇ ਪਿੰਡ।
ਕਿਹੜਾ ਪਿੰਡ ਆ?
ਸੰਦਰੌਲੀ।
ਹਾਂ,
5 ਮਹੀਨੇ ਕਣਕ ਨਹੀਂ ਸਾਡੇ ਪਿੰਡ।
ਉਹ ਆਸਮਾਨ ਤਾਂ ਘਰ ਘਰ ਕਣਕ ਵੰਡ ਰਿਹਾ, ਗੱਲ ਨਹੀਂ ਕਰੀ ਕਿਸੇ ਨਾਲ।
ਸਾਡੇ ਪਿੰਡ ਕਦ ਨਹੀਂ ਆਈ? ਕਿਸੇ ਨਾਲ ਗੱਲ ਨਹੀਂ ਕਰੀ ਨਾ ਜੀ, ਕਿਸੇ ਨਾਲ ਨਹੀਂ।
ਫਿਰ ਕਰੋ ਜੀ ਗੱਲ, ਹੁਣ ਵੋਟਾਂ ਦਾ ਟਾਈਮ ਹੈ, ਹੁਣ ਥੋੜਾ ਹੀ ਸਮਾਂ ਰਹਿ ਗਿਆ ਵੋਟਾਂ ਦੇ, ਐਮਪੀ ਨੂੰ ਵੋਟਾਂ ਪਾਉਣੀਆਂ।
ਹਾਂਜੀ, 5 ਮਹੀਨੇ ਕਣਕ ਨਹੀਂ ਸਾਡੇ ਪਿੰਡ ਜੀ। ਆਹ ਸਾਡੇ ਪਿੰਡ ਦੇ ਸਾਰੇ ਬੰਦੇ ਕੀ ਮਰਜ਼ੀ ਪੁੱਛ ਲਓ ਜੀ।
ਫਿਰ ਕੀ ਹੁਣ ਐਮਪੀ ਖੜੇ ਨੇ ਉਰੇ ਐਨ ਕੇ ਸ਼ਰਮਾ ਤੁਹਾਡੇ ਤੇ ਡਾਕਟਰ ਬਲਵੀਰ ਸਿੰਘ ਤੇ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ ਤੇ ਹੋਰ ਧਰਮਵੀਰ ਗਾਂਧੀ ਕਾਂਗਰਸ ਵੱਲੋਂ ਖੜਾ ਹੈ। ਫਿਰ ਕਿਹਨੂੰ ਪਾਉਂਗੇ ਵੋਟ ਤੁਸੀਂ ਹੁਣ?
ਇਹ ਡੰਡੇ ਮਾਰੇ ਕੱਢਾਂਗੇ ਵੀਰੇ ਘਰੋਂ ਜੇ ਸਾਨੂੰ ਕਣਕ ਨਾ ਮਿਲੀ, ਸਿੱਧੀ ਗੱਲ ਆ।
ਜਿਹੜਾ ਸਾਨੂੰ ਵਾਅਦੇ ਕਰੂਗਾ ਜੀ ਸਾਡੇ ਨਾਲ, ਜਿਹੜਾ ਵਾਅਦਾ ਪੂਰਾ ਉਤਰੂਗਾ ਉਹਨੂੰ।
ਹਾਂ,
ਵਾਅਦੇ ਸਾਰੇ ਕਰਦੇ ਨੇ।
ਹਾਂਜੀ,
ਬਾਹਰ ਵਾਲਿਆਂ ਨੂੰ ਪੁੱਛਦੇ ਨਹੀਂ ਸੀ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ 13 13 ਸੀਟਾਂ ਲੈ ਕੇ ਜਾਵਾਂਗੇ।
ਉਹਨੇ ਇੱਕ ਸਾਡੇ ਪਿੰਡ 'ਚ ਇੱਕ ਕੁਆਂਟਲ ਕਣਕ ਨਹੀਂ ਆਈ ਜੀ। ਹਾਂ ਜੀ, 5 ਮਹੀਨੇ ਸਾਡੇ ਪਿੰਡ ਕਣਕ ਆਈ ਨੂੰ।
ਉਹੀ ਤਾਂ ਗੱਲ ਹੈ ਸਾਨੂੰ,
ਜਿਹੜੇ ਨਰੇਗਾ ਦੀਆਂ ਵੋਟਾਂ ਕਿਹਨੂੰ ਜਾਣਗੀਆਂ, ਕਿਹੜੀ ਪਾਰਟੀ ਨੂੰ?
ਜਿਹੜਾ ਸਾਡੇ ਨਾਲ ਵਾਅਦੇ ਪੂਰੇ ਕਰੂਗਾ ਜੀ।
ਨਹੀਂ, ਫੇਰ ਵੀ ਕਿਹੜੀ ਪਾਰਟੀ ਨੂੰ?
ਵੀਰ ਜੀ, ਜਿਹੜਾ ਸਾਡਾ ਕੰਮ ਕਰੂ ਨਾ ਨਰੇਗਾ ਦਾ, ਉਹਨੂੰ ਵੋਟਾਂ ਜਾਣਗੀਆਂ ਜੀ।
ਫੇਰ ਵੀ ਸੋਚਿਆ ਤਾਂ ਹੋਣਾ ਰਲ ਕੇ ਤੁਸੀਂ ਨੇ ਕੋਈ ਏਕਾ ਕਰਿਆ ਕੋਈ?
ਸਾਡਾ ਇੱਕ ਆ ਸਾਰਿਆਂ ਦਾ ਜੀ।
ਕਿਹੜੀ ਪਾਰਟੀ ਨੂੰ?
ਜਿਹੜੀ ਪਾਰਟੀ ਕੋਈ ਵਧੀਆ ਆਊਗੀ, ਉਹਨੂੰ ਵੋਟਾਂ ਪੈਣਗੀਆਂ ਜੀ।
ਕਿਸੇ ਫਿਰ ਐਮਪੀ ਕੋਲ ਤੁਸੀਂ ਗਏ ਨਹੀਂ, ਜਿੱਥੇ ਵੀ ਰੈਲੀਆਂ 'ਚ ਜਾਂਦੇ ਨੇ, ਹੁਣ ਪਿੰਡਾਂ ਵਿੱਚ ਆਉਂਦੇ ਨੇ, ਤੁਸੀਂ ਘੇਰਦੇ ਉਹਨਾਂ ਨੂੰ, ਘੇਰਿਆ ਕਰੋ।
ਆਪੀ ਆਊਗਾ ਜੀ ਇੱਥੇ। ਵੀਰ ਜੀ, ਗੱਲ ਇਹ ਆ, ਵੋਟਾਂ ਦੇ ਬਾਅਦ ਚ ਕੋਈ ਆਉਂਦਾ ਨਹੀਂ, ਕੋਈ ਗੇਟ ਮੂਹਰੇ ਵੀ ਨਹੀਂ ਖੜਨ ਦਿੰਦਾ ਕਿਸੇ ਨੂੰ। ਹੁਣ ਭਗਵਾਨ ਇਹਨੂੰ ਆਪਾਂ ਪਾਉਂਦੇ ਦੇਵਮਾਨ ਨੂੰ ਜੀ, ਦੇਵਮਾਨ ਆ ਕੇ ਦੇਖ ਲੈ ਇੱਥੇ, ਕੋਈ ਨਹੀਂ ਆ ਕੇ ਦੇਖਦਾ ਜੀ। ਹੁਣ
ਦੇਵ ਮਾਨ ਤਾਂ ਕਹਿੰਦਾ ਸਾਡੇ ਕੰਮ ਨੂੰ ਵੋਟਾਂ ਪੈਣੀਆਂ, ਉਹ ਤਾਂ ਇੱਕ ਇੰਟਰਵਿਊ 'ਚ ਕਹਿ ਰਿਹਾ ਸੀ।
ਕੋਈ ਨਹੀਂ ਆਉਂਦਾ ਭਾਜੀ, ਕੋਈ ਨਹੀਂ ਆਉਂਦਾ ਜੀ।
ਵੀਰੇ ਦੇਵਮਾਨ ਨੂੰ ਪੁੱਛੇ ਸਾਡੇ ਪਿੰਡ ਪਲਾਟ ਕੱਟ ਗਿਆ, ਪੁੱਛੇ ਦੇਵਮਾਨ ਸਾਡੇ ਪਿੰਡ ਪਲਾਟ ਕੱਟ ਗਿਆ। ਸੰਧੌਲੀ ਪਿੰਡ ਤੋਂ ਬੋਲਦਾ, ਭਜਨ ਬੋਲਦਾ।
ਦੇਵ ਮਾਨ ਤਾਂ ਸਾਈਕਲ ਤੇ ਗਿਆ ਸੀ ਸੰਸਦ।
ਸਾਡੇ ਪਿੰਡ ਕੱਟ ਗਿਆ ਉਹ, ਅਸੀਂ ਵੋਟਾਂ ਪਾਈਆਂ ਨੇ, ਜਿੱਤਾਇਆ ਜੀ ਉਹਨੂੰ।
ਨਹੀਂ, ਉਹ ਤਾਂ ਸਾਈਕਲ ਤੇ ਗਿਆ ਸੀਗਾ, ਕਹਿੰਦਾ ਮੈਂ ਤੇਲ ਬਚਾਉਣਾ।
ਹਾਂ, ਸਾਡੇ ਪਿੰਡ ਪੁੱਛ ਕੇ ਪਲਾਟ ਕੱਟ ਗਿਆ ਉਹ ਸਾਡਾ।
ਕਿਹੜਾ ਪਲਾਟ ਜੀ?
ਸਾਡੇ ਪਿੰਡ ਦਾ ਦੋ ਦੋ ਵਿਸਵੇ ਜਗ੍ਹਾ, ਇਕੱਲੇ ਕੋਲ ਡੇਢ ਡੇਢ ਵਿਸਵੇ ਜਗ੍ਹਾ ਜੀ।
ਹਾਂਜੀ,
ਮਹਿੰਗਾਈ ਬਥੇਰੀ ਚੱਕਦੇ ਨੇ, ਦਿਹਾੜੀ ਵਧਾਉਂਦੇ ਨਹੀਂ ਹੈਗੇ। ਸਿਉਣਾ ਦੇਖ ਲਓ 70 ਤੋਂ ਉੱਪਰ ਟਪਾਤਾ, ਆਹ ਹੋਰ ਖਰਚੇ ਦੇਖ ਲਓ ਕਿੰਨੇ ਵਧਾਤੇ, ਹਰੇਕ ਚੀਜ਼ ਦੇ ਭਾਅ ਵੱਧਦੇ ਨੇ ਬੇਟੇ। ਮੈਂ ਇੰਨਾ ਪੁੱਛਦੀ ਆਂ ਵੀ ਸਾਡਾ ਦਿਹਾੜੀ ਦਾ ਕਾਹਤੇ ਨਹੀਂ ਵੱਧਦਾ, ਗਰੀਬਾਂ ਦੇ ਬੱਚਿਆਂ ਨੂੰ ਕਾਹਤੇ ਨਹੀਂ ਰੁਜ਼ਗਾਰ ਦਿੰਦੇ?
ਦੇਵ ਮਾਨ
ਤਾਕੜੇ ਹੁੰਦੇ ਨੇ ਪੈਸੇ ਭਰ ਦਿੰਦੇ ਨੇ, ਅਸੀਂ ਗਰੀਬ ਆ, ਸਾਨੂੰ ਤਾਂ ਨਹੀਂ ਦਿੰਦੇ ਹੈਗੇ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਟੈਸਟ ਕਲੀਅਰ ਕਰੋ, ਕਹਿੰਦਾ ਇਮਾਨਦਾਰੀ ਨਾਲ ਨੌਕਰੀ ਮਿਲਦੀ ਆ ਪੂਰੀ ਇਮਾਨਦਾਰੀ ਨਾਲ।
ਨਹੀਂ ਵੀਰੇ, ਬਹੁਤ ਧੱਕੇ ਖਾ ਰਹੇ ਨੇ ਸਾਡੇ ਨਿਆਣੇ ਵਿਚਾਰੇ, ਬਹੁਤ ਧੱਕੇ ਖਾ ਖਾ ਕੇ ਆਏ ਨੇ ਮਿਲਟਰੀਆਂ 'ਚ।
ਹਾਂ ਬੀਬੀ।
ਘਰ ਦਾ ਜੀ ਕੀ ਇੱਕ ਤਾਂ ਨੌਕਰੀ ਤੇ ਰੱਖਣਾ ਚਾਹੀਦਾ। ਬੱਚੇ ਸਾਡੇ ਪੜ੍ਹੇ ਲਿਖੇ ਨੇ, ਧੱਕੇ ਖਾਂਦੇ ਫਿਰਦੇ ਨੇ, ਘਰੇ ਬੈਠੇ ਨੇ। ਹੈ ਸਾਨੂੰ ਕੀ ਫਾਇਦਾ ਵੋਟ ਪਾਈ ਦਾ? ਮੈਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਂਦੀ ਐਤਕੀ, ਘਰੇ ਰੱਖਣੀ ਮਨਜ਼ੂਰ।
ਨੋਟ।
ਹਾਂ, ਕਿਹਨੂੰ ਮੰਨਣਾ ਤੇ ਆ ਹੁਣ ਭਗਵੰਤ ਮਾਨ ਜਿੱਤਿਆ ਤਾਂ ਅਸੀਂ ਤਾਂ ਮੌਕੇ ਤੇ ਹਰੇਕ ਹੱਥ ਬੰਦਾ, ਹਰੇਕ ਕਨੀ ਹੋ ਜਾਣਾ, ਗਰੀਬ ਆ।
ਭਗਵੰਤ ਮਾਨ ਤਾਂ ਕਹਿੰਦਾ ਬਦਲਾਅ ਆਊਗਾ।
ਲੈ ਸੁਆਹ ਆਊਗੀ। ਆ ਹੁਣ 5 ਮਹੀਨੇ ਹੋ ਗਏ, ਸਕਰਾਈ ਚ ਕਿਹੜਾ ਕਣਕ ਆਈ ਆ?
8 ਮਹੀਨੇ ਹੋ ਗਏ।
ਹਾਂ, ਕੁਛ ਨਾ ਕੁਛ ਤਾਂ ਆਉਣਾ ਚਾਹੀਦਾ। ਚਾਰ ਕੁ ਘਰਾਂ ਨੂੰ ਦੇ ਕੇ ਲਿਖਤਾ ਹੋਊਗਾ, ਸਾਰਿਆਂ ਨੂੰ ਦੇ ਆਏ।
ਨਰੇਗਾ ਦੇ ਪੈਸੇ ਤਾਂ ਆਉਂਦੇ ਨੇ।
ਨਰੇਗਾ ਦੇ ਪੈਸੇ ਆਉਂਦੇ ਨੇ।
ਅੱਛਾ, ਕਣਕ ਨਹੀਂ ਤੁਹਾਡੀ ਆਈ।
ਹਾਂ, ਕਣਕ ਨਹੀਂ ਆਈ, ਕੁਛ ਹੋਰ ਨਹੀਂ, ਕੋਈ ਪਿਲਸਣ ਨਹੀਂ ਵਧੀ, ਕੋਈ ਰਾਸ਼ਨ ਨਹੀਂ ਆਇਆ। ਹਾਂ,
ਕਰਾਂਗੇ। ਭਗਵੰਤ ਮਾਨ ਨੇ ਕਿਹਾ ਸੀ ਵੀ 2500 ਪੈਨਸ਼ਨ ਕਰਾਂਗੇ, ਉਹਨੇ ਕਿਉਂ ਨਹੀਂ ਵਧਾਈ ਫਿਰ? ਫਿਰ ਪੈਨਸ਼ਨ ਵਧਾਉਂਦਾ ਸਾਡੀ।
ਹਰਿਆਣੇ ਦੇ ਵਿੱਚ ਤਾਂ 2500 ਹੈ ਨਾ ਜੀ, ਹਰਿਆਣੇ 'ਚ 2500 ਹੈ।
ਘਰ ਜਾ ਕੇ ਦੇਖ, ਸਾਡੇ ਗਿਰੇ ਪਏ ਨੇ।
ਹਾਂ, ਫਰਸੇ 3000 ਵਾਲਾ, 3000 ਆ ਫਰਸੇ।
ਕੱਚੇ ਘਰਾਂ ਦੀ ਸਾਰੇ ਪਿੰਡਾਂ 'ਚ ਸਕੀਮ ਆਉਂਦੀ ਆ, ਸਾਡੇ ਪਿੰਡ 'ਚ ਕੱਚੇ ਘਰਾਂ ਦੀ ਸਕੀਮ ਵੀਰੇ ਕਾਹਤੋਂ ਨਹੀਂ ਆਉਂਦੀ?
ਇੱਥੇ ਧੁੱਪੇ ਨਹੀਂ ਆਉਂਦੀ ਕਦਾ ਨਾ, ਗਰੀਬ ਨਹੀਂ ਹੈਗੇ।
ਸਾਡਾ ਪਿੰਡ ਨਹੀਂ ਦਿਸਦਾ ਹੈਗਾ, ਵੋਟਾਂ ਨੂੰ ਦੀ ਜਾਂਦਾ। ਕੱਚੇ ਘਰਾਂ ਦੇ ਕੋਈ ਚਾਦਰਾਂ 'ਚ ਬੈਠਾ ਵਿਚਾਰਾ, ਕੋਈ ਸੱਪਰਾਂ 'ਚ ਬੈਠਾ, ਕੋਈ ਗਰੀਬ।
ਸਾਡੇ ਤਾਂ ਜਿਹੜਾ ਕੋਈ ਸਾਡਾ ਕੰਮ ਆ, ਲਿਖ ਕੇ ਲੈ ਜੇ ਉਹਨੂੰ ਵੋਟ ਪਾਵਾਂਗੇ। ਸਾਡੀ ਵੋਟ ਦਾ ਕਿਹੜਾ ਠੇਕਾ, ਅਸੀਂ ਉਹੀ ਫਿਰਦੇ ਆ ਜੇ ਗਰੀਬ ਆ।
ਨਹੀਂ, ਫਿਰ ਵੋਟ ਇੱਕ ਹੋਰ ਨੂੰ ਹੀ ਪਾ ਸਕਦੇ ਹੋ ਤੁਸੀਂ, ਕਿਸੇ ਨੂੰ ਨਹੀਂ ਪਾਉਣੀ, ਨੋਟਾਂ ਨੂੰ ਪਾ ਸਕਦੇ ਹੋ।
ਲੋਟਾਂ ਨੂੰ ਕਿਉਂ ਪਾ ਸਕਦੇ ਆ? ਅਸੀਂ ਪਾਵਾਂਗੇ ਜਿਹੜਾ ਕੋਈ ਸਾਡਾ ਕੰਮ ਕਰੂਗਾ।
ਅੱਛਾ ਜੀ, ਨਾਲੇ ਕਿਹਾ ਵੋਟ ਹੀ ਨਹੀਂ ਪਾਉਣੀ, ਨਾਲੇ ਕਿਹਾ ਵੋਟ ਨਹੀਂ ਪਾਉਣੀ।
ਫੇਰ ਸਾਨੂੰ ਕੀ ਲੋੜ ਆ? ਹਾਂ, ਫਿਰ ਵੋਟ ਪਾਉਣੀ ਉਹਨੇ ਜਦ ਕੋਈ ਕੰਮ ਤਾਂ ਬਣਦਾ ਨਹੀਂ, ਫਿਰ ਕੀ ਫਾਇਦਾ?
ਐਤਕੀ ਵੀ ਅਸੀਂ ਵੋਟ ਨਾ ਪਾਈਏ ਕਿਸੇ ਨੂੰ, ਸਾਡੀਆਂ ਵੋਟਾਂ ਲਿਜਾ ਕੇ।
ਜਦ ਸਾਡਾ ਕੰਮੇ ਨਹੀਂ ਬਣਦਾ, ਸਾਨੂੰ ਮਤਲਬ ਨਹੀਂ ਵੋਟ ਤਾਂ, ਫਿਰ ਸਿੱਧੀ ਗੱਲ ਆ।
ਦੇਵ ਮਾਨ ਦੇ ਅਸੀਂ ਕਿਸੇ ਕੰਮ ਬਾਰੇ ਗਏ ਤੇ ਉਹਨਾਂ ਨੇ ਧੱਕੇ ਮਾਰ ਕੇ ਭਜਾਤਾ ਸਾਨੂੰ ਉੱਥੋਂ, ਕਹਿੰਦੇ ਉਰੇ ਨਹੀਂ ਆਉਂਦਾ ਦੇਵ ਮਾਨ, ਜਦ ਆਊਗਾ ਤੁਹਾਨੂੰ ਬੁਲਾਵਾਂਗੇ।
ਫਿਰ ਸਾਨੂੰ ਕਿਸੇ ਦੀ ਝੇਪ ਕੀ ਆ? ਸਾਨੂੰ ਸਾਡੇ
ਨਹੀਂ, ਨਾਲੇ ਕਹਿੰਦੇ ਆਮ ਲੋਕਾਂ ਦੀ ਪਾਰਟੀ ਹੈ ਇਹ।
ਵੀਰੇ ਕੀ ਕਰੀਏ ਆਮ ਲੋਕਾਂ ਦੀ ਪਾਰਟੀ ਨੂੰ ਆਪਾਂ?
ਫੇਰ ਵੀ ਨਹੀਂ ਮਿਲਣ ਦਿੰਦੇ ਆਮ ਲੋਕਾਂ ਨੂੰ ਵੀ।
ਜਦ ਮੌਕੇ ਤੇ ਆਉਂਦਾ,
ਆਮ ਲੋਕਾਂ ਦੇ ਲੀਡਰ ਖੜੇ ਨੇ ਸਾਰੇ, ਐਮਐਲਏ ਬਣੇ ਨੇ।
ਫਿਰ
ਅਸੀਂ ਦੋ ਵਾਰੀ ਗਿਆ ਵੀਰੇ, ਸਾਨੂੰ ਤਾਂ ਦੋਏ ਵਾਰੀ ਉੱਥੋਂ ਭਜਾਇਆ ਉਹਨਾਂ ਨੇ, ਕਹਿੰਦੇ ਵੀ ਵਗ ਜੋ, ਉਰੇ ਨਹੀਂ ਹੈਗਾ ਕੋਈ ਮਿਲਣ ਵਰਤਣ। ਸਾਨੂੰ ਤਾਂ ਪਾਣੀ ਦੀ ਘੁੱਟ ਵੀ ਨਹੀਂ ਪੁੱਛੀ ਗਿਆ ਨੂੰ।
ਕੀ ਗੱਲ, ਸਰਕਾਰ ਤੋਂ ਖੁਸ਼ ਨਹੀਂ ਤੁਸੀਂ?
ਨਾ ਜੀ, ਖੁਸ਼ ਨਹੀਂ ਹੈਗੇ।
ਹਾਂਜੀ, ਦੱਸੋ ਜੀ, ਕੌਣ ਬੋਲਣਾ ਚਾਹੁੰਦਾ ਜੀ ਹੋਰ?
ਵੀਰੇ ਇੱਕ ਮਿੰਟ, ਸਾਡੇ ਨਾ ਜਵਾਕਾਂ ਦੇ ਵਜ਼ੀਫਿਆਂ ਦੇ ਫਾਰਮ ਭਰਾਏ ਹੋਏ ਨੇ ਲਾਲ ਕਾਪੀ ਦੇ, ਉਹ ਬਾਰ-ਬਾਰ ਆਬਜੈਕਸ਼ਨ ਲਾਈ ਜਾਂਦੇ ਨੇ। ਤੀਏ ਚੌਥੇ ਦਿਨ ਆਬਜੈਕਸ਼ਨ ਲੱਗ ਜਾਂਦੇ, ਤੜਾਏ ਉਹਨੇ ਫੇਰ ਲਾ ਦਿੰਦੇ ਨੇ। ਨਾਭੇ ਅਫਸਰ ਬੈਠਦਾ ਜੀ ਬੁੱਧਵਾਰ ਨੂੰ, ਉਹ ਸਾਡੇ ਆਬਜੈਕਸ਼ਨਾਂ ਤੜਾਈਆਂ ਜਾਣ, ਸਾਡੇ ਪੈਸੇ ਆਉਂਦੇ ਹੋ ਜਾਣ ਜਵਾਕਾਂ ਦੇ।
ਵਜ਼ੀਫਾ ਨਹੀਂ ਮਿਲਦਾ ਸਕੂਲਾਂ ਦੇ ਵਿੱਚ?
ਵਜ਼ੀਫਾ ਆ ਨਹੀਂ ਰਿਹਾ ਜੀ, ਅਸੀਂ ਫਾਰਮ ਹਾਂਜੀ, ਸਕੂਲਾਂ ਦਾ ਜਿਹੜਾ ਲਾਲ ਕਾਪੀ ਤੇ ਆਉਂਦਾ ਜੀ, ਉਹ ਤੇ ਨਾ ਆਬਜੈਕਸ਼ਨਾਂ ਲਾਈ ਜਾਂਦੇ ਨੇ ਬਾਰ-ਬਾਰ।
ਕਿੰਨੇ ਟਾਈਮ ਦਾ ਬੰਦ ਹੈ ਜੀ?
4 ਸਾਲ ਹੋ ਗਏ ਜੀ।
ਇਹ ਪਹਿਲਾਂ ਦੀ ਸਰਕਾਰ ਦੀ ਬੰਦ ਆ, ਹੁਣ ਆਹ ਸਰਕਾਰ ਬਦਲਾਅ ਆਇਆ, ਕੋਈ ਗੱਲ ਨਹੀਂ ਕਰੀ ਕਿਸੇ ਦੇ ਐਮਐਲਏ ਨਾਲ, ਮੰਤਰੀ ਨਾਲ?
ਸਾਡੇ ਪਹਿਲਾਂ ਦੀ ਖੜੇ ਨੇ ਪੈਸੇ ਜੀ, ਵਜ਼ੀਫਾ ਜਵਾਕਾਂ ਦਾ ਪਹਿਲਾਂ ਦੀ ਖੜਾ ਜੀ। ਨਾ ਸਾਡੇ ਜੀ ਕਣਕ ਆ ਰਹੀ ਹੈ ਜੀ, 7 ਮਹੀਨੇ ਹੋ ਗਏ ਜੀ ਕਣਕ ਆਈ ਨੂੰ।
ਦਸ ਗਰੀਬ ਕੀ ਕਰਨ?
ਰਾਸ਼ਨ ਰੁਸਨ ਕੁਛ ਨਹੀਂ ਆਇਆ ਹੈਗਾ ਵੀਰੇ।
ਉਹ ਤਾਂ ਘਰ ਘਰ ਵੰਡ ਰਹੇ ਨੇ ਰਾਸ਼ਨ ਨਾਲ।
ਉਹ ਤਾਂ ਚਾਰ ਕੁ ਘਰਾਂ ਨੂੰ ਦੇ ਗਏ ਭਾਈ, ਮੁੜ ਕੇ ਲਿਖਤਾ ਹੋ ਵੀ ਦੇ ਆਏ।
ਨਾ ਜੀ ਵੀਰੇ, ਸਾਡੇ ਤਾਂ ਸਟਾਕ ਆਇਆ ਤੇ ਇੱਕ ਉਹ ਚ ਵੀ ਅੱਧਿਆਂ ਨੂੰ ਵੰਡ ਕੇ ਅੱਧੇ ਰਹਿ ਗਏ ਜੀ।
ਹਾਂ ਹਾਂ,
ਨਹੀਂ, ਭਾਸ਼ਣ ਵਿੱਚ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਵੀ ਤੁਹਾਨੂੰ ਕਿਤੇ ਡਿਪੂ ਦੇ ਆਉਣ ਦੀ ਲੋੜ ਨਹੀਂ, ਘਰ ਘਰ ਰਾਸ਼ਨ ਜਾਊਗਾ, ਸਾਡੇ ਵਲੰਟੀਅਰ ਦੇਣਗੇ।
ਜਿਹੜੇ ਘਰ ਘਰ ਰਾਸ਼ਨ ਆਊਗਾ, ਜ਼ਿਆਦਾ ਜ਼ਿਆਦਾ ਆਇਆ ਹੀ ਨਹੀਂ, ਕਿਵੇਂ ਕਹਿ ਦਈਏ ਵੀ ਆ ਗਿਆ?
ਆਇਆ ਨਹੀਂ ਪਿੰਡ 'ਚ?
ਕੋਈ ਕੁਛ ਨਹੀਂ ਆਇਆ। ਚਾਰ ਕੁ ਘਰਾਂ ਨੂੰ ਦੇ ਗਏ, ਬਾਕੀ ਠੱਗ ਠੱਗ ਪਾ ਲੈ, ਫਿਰ ਕੀ ਫਾਇਦਾ ਫਿਰ ਸਾਨੂੰ?
ਹੁਣ ਲੱਗਦਾ ਨਹੀਂ 13 ਸੀਟਾਂ ਜਿੱਤਣਗੇ ਫਿਰ ਆਮ ਪਾਰਟੀ ਵਾਲੇ, ਇਹ 13 ਕਹਿੰਦੇ ਨੇ।
ਚਲੋ ਦੇਖੀ ਜਾਊਗੀ ਭਾਈ ਕੀ ਬਣੂਗਾ, ਤਾਂ ਕਰਮ ਨੇ ਆਪਦੇ, ਤਾਂ ਹੀ ਜਿੱਤਣਗੇ ਜੇ ਕੋਈ ਵੋਟ ਪਾਊਗਾ।
ਤਾਂ ਹੀ ਜਿੱਤਣਗੇ ਜੇ ਵੋਟ ਪਾਊਗਾ।
ਪਟਿਆਲੇ
ਜਦ ਕਿਸੇ ਦਾ ਕੁਝ ਬਣਦਾ ਹੀ ਨਹੀਂ, ਫਿਰ ਕਿਵੇਂ ਜਿੱਤ ਜਾਣਗੇ?
ਪਟਿਆਲੇ ਚ ਕੌਣ ਜਿੱਤੂ, ਤੁਹਾਨੂੰ ਕੀ ਲੱਗਦਾ ਜੇ ਭਗਵੰਤ ਮਾਨ ਮਤਲਬ ਕੰਮ ਨਹੀਂ ਕਰ?
ਆਏ ਹੁਣ ਸਾਨੂੰ ਕੀ ਪਤਾ, ਅਸੀਂ ਤਾਂ ਹੁਣ ਬੁੜੀਆਂ ਅਨਪੜ੍ਹਾਂ।
ਨਹੀਂ, ਫੇਰ ਵੀ ਹਵਾ ਤਾਂ ਹੋਣੀ।
ਨਾ ਨਾ, ਹਵਾ ਕੋਈ ਵੀ ਹਵਾ ਨਹੀਂ ਕਿਸੇ ਦੀ ਵੀ।
ਹੋਰ ਪਾਰਟੀ ਕਿਹੜੀ ਦੀ ਹਵਾ?
ਹਾਂ, ਹਵਾ ਹੁਣ ਆਏ ਕਿਹਦੀ, ਹਮ ਵੀ ਉੱਠਦੀ ਏ, ਖਬਰ ਹੈ ਕਾਲੀ ਉਹ ਆ ਜਾਣ।
ਅੱਛਾ ਜੀ,
ਹਾਂ
ਰਾਤ 'ਚ ਪਲਟੀ ਮਾਰ ਦਿੰਦੇ ਨੇ ਜਿਹਨੇ ਮਾਰਨੀ ਹੋਵੇ, ਜਿੰਨੇ ਮਰਜ਼ੀ ਸਹੂਲਤਾਂ ਆ ਜਾਣ। ਜਦ ਆਪਣੇ 'ਚ ਭਗਵੰਤ ਮਾਨ ਵੀਰ ਨੇ ਕਦੇ ਕੋਈ ਆਇਆ ਹੀ ਨਹੀਂ ਸਾਡੇ, ਸਮਾਂ ਤੋਂ ਉਲਟ ਕਰਤਾ। ਜਿਹਦੇ ਲੈਂਟਰ ਆ, ਗੱਡੀ ਆ, ਉਹਨੂੰ ਅਸੀਂ ਕਣਕ ਬੰਦ ਕਰਨੀ ਆ, ਇਹ ਕਾਹਤੋਂ ਕਰਨੀ ਆ?
ਦਿਹਾੜੀ ਭਗਵੰਤ।
ਪਰ ਲਵਾਈ ਵੀ ਪੁੱਛ ਲੈ ਵੀ ਆ ਕੇ ਵੀ ਤੁਸੀਂ ਕਰਜ਼ਾ ਕਿੰਨਾ ਕਿੰਨਾ ਕੁ ਚੱਕ ਕੇ ਬਣਾਏ ਹੋਏ ਨੇ, ਕਿੰਨੇ ਕਿੰਨੇ।
ਤੁਸੀਂ ਘਰਾਚੋਂ ਦੇ ਹੋ ਜੀ?
ਹਾਂ, ਮੈਂ ਘਰਾਚੋਂ ਦੀ ਆ ਭਾਈ।
ਅੱਛਾ ਜੀ, ਫਿਰ ਭਗਵੰਤ ਮਾਨ ਨੂੰ ਮਿਲਿਆ ਨਹੀਂ ਤੁਹਾਡੇ ਤਾਂ ਇਲਾਕੇ ਦਾ? ਫਿਰ ਤੁਹਾਡੀ ਤਾਂ ਗੱਲ ਪਹੁੰਚਣੀ ਚਾਹੀਦੀ ਹੈ ਜੀ।
ਨਹੀਂ ਭਾਈ, ਨਹੀਂ ਭਾਈ, ਕੁਛ ਨਹੀਂ ਬਣਿਆ, ਐਵੇਂ ਕਿਉਂ ਕਹਾ ਮੈਂ।
ਹਾਂ, ਅੱਛਾ ਜੀ, ਤੁਹਾਡੇ ਇਲਾਕੇ ਦਾ ਮਤਲਬ ਜਿੱਥੇ ਤੁਹਾਡਾ
ਹਾਂ ਹਾਂ, ਬਸ ਉਧਰ ਆ ਭਾਈ, ਉਧਰ ਦਾ ਹੀ ਆ, ਜਾਣੀ ਘਰਾਚੋਂ ਆਪਣੇ ਸਰਪੰਚ ਨਾਲ ਬਣਦੀ।
ਪਿੰਡ। ਹਾਂ ਬਾਬਾ ਜੀ, ਤੁਸੀਂ ਕਿੱਥੋਂ ਆਉਣਾ ਜੀ ਆ ਨਰੇਗਾ ਲਈ?
ਹਾਂਜੀ, ਜਿੰਦਲਪੁਰ ਤੋਂ ਆ ਜੀ।
ਕਿੰਨਾ ਦੂਰ ਕੁ ਪੈਂਦਾ ਤੁਹਾਨੂੰ?
5 ਕਿਲੋਮੀਟਰ ਤੋਂ ਵੱਧੇ ਪੈਂਦਾ।
ਇਹ ਤਾਂ ਫਿਰ ਤੁਹਾਨੂੰ ਰੋਜ਼ ਆਉਣਾ ਪੈਂਦਾ, ਨਹੀਂ ਦੂਰ ਔਖਾ ਨਹੀਂ ਲੱਗਦਾ?
ਔਖਾ ਤੇ ਹੁਣ ਕੀ ਕਰੀਏ ਜੀ,
ਬਹੁਤ ਔਖਾ ਜੀ,
ਹੈਂ?
ਬਹੁਤ ਔਖਾ ਜੀ।
ਬਹੁਤ ਔਖਾ ਜਨਤਾ ਦੇ।
ਫਿਰ ਸਰਕਾਰ ਤੱਕ ਗੱਲ ਨਹੀਂ ਪਹੁੰਚੀ? ਤੁਹਾਡਾ ਜਿਹੜੇ MLA ਨੇ ਦੇਵ ਮਾਨ, ਉਹਨਾਂ ਨਾਲ ਗੱਲ ਕਰੀ?
ਨਹੀਂ, ਇਹ ਨਹੀਂ ਕਰਿਆ, ਬੰਦੇ ਮੂਹਰੇ ਆਪੇ ਕਰਨਗੇ ਗੱਲ ਕਰਦੇ ਨੇ।
ਉਹ ਤਾਂ ਜੀ ਉਹ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੀ ਸਰਕਾਰ, ਕਹਿੰਦੇ ਵੀ ਆਮ ਪਾਰਟੀ ਸਰਕਾਰ, ਆਮ ਲੋਕਾਂ ਦੀ ਸਰਕਾਰ ਆ। ਹੁਣ ਆਮ ਲੋਕਾਂ ਨੂੰ ਨਹੀਂ ਦਿੰਦੇ ਮਿਲਣ ਉਹ।
ਕਹਿੰਦੇ ਤਾਂ ਹੈਗੇ ਨੇ ਜੀ ਵੀ ਕਰ ਦਾਂਗੇ, ਕਹਿੰਦੇ ਨੇ ਵੀ ਬਣ ਜੂਗਾ ਸਭ ਕੁਝ, ਕੀ ਪਤਾ ਹੁਣ ਕਰ ਦਾਂਗੇ।
ਹਾਂਜੀ, ਫਿਰ ਕਰਿਆ ਕਿਉਂ ਨਹੀਂ?
ਹੁਣ
ਹੁਣ ਫਿਰ ਕਿਹਨੂੰ ਵੋਟ ਪਾਉਂਗੇ ਜੀ?
ਵੋਟ ਕਿਹਨੂੰ ਪਾਈ ਹੈ ਹੁਣ ਦੱਸੋ ਤੁਸੀਂ ਇਹ ਤਾਂ।
ਤੁਸੀਂ ਦੱਸੋ ਜੀ ਹੁਣ।
ਸਾਡਾ ਕੀ ਪਤਾ, ਤਾਂ ਪਹਿਲਾਂ ਝਾੜੂ ਨੂੰ ਪਾਈ ਹੈ ਪਹਿਲਾਂ ਤਾਂ ਅਸੀਂ ਨੇ। ਸਾਡਾ ਤਾਂ ਕੋਈ ਹੱਲ ਨਹੀਂ ਹੁੰਦਾ ਜੀ।
ਤੁਸੀਂ ਕਿਹੜੇ ਪਿੰਡੋਂ ਆਉਂਦੇ ਹੋ?
ਜਿੰਦਲਪੁਰ ਤੋਂ।
ਦੂਰ ਪੈਂਦਾ ਜੀ?
ਦੂਰ ਬਹੁਤ ਜ਼ਿਆਦੇ,
ਫਿਰ ਆਉਣਾ ਕਿਵੇਂ ਹੋ? ਆਉਣਾ
ਹੈਰਾਨ ਹੁੰਦੇ ਆਉਂਦੇ ਆ ਕਦੇ ਤੁਰ ਕੇ।
ਤੁਰ ਕੇ ਆਉਂਦੇ ਹੋ ਜੀ? ਇਸ ਤੋਂ ਪਹਿਲਾਂ ਤੁਸੀਂ ਤੁਰ ਕੇ ਆਉਂਦੇ ਹੋ, ਥੱਕ ਜਾਂਦੇ ਹੋ, ਫਿਰ ਉਰੇ ਆ ਕੇ ਵੀ ਕੰਮ ਕਰਨਾ ਪੈਂਦਾ।
ਹਾਂ ਜੀ, ਹਾਂ ਜੀ, ਬਹੁਤ ਜ਼ਿਆਦੇ।
ਕਿੰਨਾ ਕੁ ਔਖਾ ਲੱਗਦਾ?
ਕੋਈ
ਮੇਰੀ ਲੱਤ ਜੋ ਉਹ ਪਿਆ ਵਾ, ਸਰੀਆ ਪਿਆ ਵਾ, ਤਾਂ ਵੀ ਮੈਂ ਤੁਰ ਕੇ ਆਉਣੀ ਆ।
ਸਰੀਆ ਪਿਆ ਬਾਈ ਲੱਤ 'ਚ ਦੇਖੋ ਤੁਸੀਂ, ਇਹਨੇ ਤੁਰ ਕੇ ਆਉਂਦੇ ਨੇ, ਫਿਰ ਵੀ ਉਰੇ ਆ ਕੇ ਫੇਰ ਦਿਹਾੜੀ ਕਰਦੇ ਨੇ।
ਜੇ ਝੂਠ ਬੋਲਦਾ ਤੇ ਗਿੱਟਾ ਟੁੱਟਿਆ ਵਾ ਮੇਰਾ।
4 ਮੀਲ ਬਾਟਾ ਹੋ।
ਸਰਕਾਰ ਨਾਲ ਕਰੀ ਗੱਲ, ਤੈਨੂੰ ਵੋਟਾਂ ਕਿਹਨੂੰ ਪਾਉਂਗੇ?
ਕੋਈ ਨੀ ਗੱਲ ਕਰੀ ਹੈਗੀ। ਵੋਟਾਂ ਦੀ।
ਜਿਹੜਾ ਕੋਈ ਸਾਡਾ ਹੱਲ ਕਰੂਗਾ ਉਹਨੂੰ ਵੋਟ ਪਾ ਦਾਂਗੇ। ਸਾਡੀ ਹਾਜ਼ਰੀ ਉੱਥੇ ਜਿੱਥੇ ਕੰਮ ਕਰਦੇ ਉੱਥੇ ਹਾਜ਼ਰੀ ਲਾਵੋ।
ਤੁਸੀਂ ਵੀ ਤੁਰ ਕੇ ਆਉਂਦੇ ਹੋ ਜਿੰਦਲਪੁਰ ਤੋਂ?
ਨਾਲੇ ਆ ਭਾਈ, ਨਾਲੇ ਆ ਭਾਈ ਮੈਂ ਵੀ।
ਨਹੀਂ ਥੱਕਦੇ ਨਹੀਂ ਹੈਗੇ? ਉਰੇ ਆ ਕੇ ਵੀ ਕੰਮ ਕਰਨਾ ਪੈਂਦਾ, ਫੇਰ ਜਾਣਾ ਪੈਂਦਾ।
ਥੱਕਦੇ ਆ ਜੀ, ਉਹੀ ਤਾਂ ਅਸੀਂ ਕਹਿ ਰਹੇ ਆ, ਇਹਨੇ ਤਾਂ ਥੱਕਦੇ ਆ। ਆਹ ਉਂਗਲਾਂ ਤੇ ਲੱਗੀਆਂ ਸੁੱਜ ਗਈਆਂ, ਐ ਲਟਕਾਉਂਦਿਆਂ ਨੇ, ਰਸਤੇ 'ਚ ਪਾਣੀ ਵੀ ਨਹੀਂ ਹੈ।
ਆਟਾ ਵੀ ਬੰਦ ਹੋ ਗਿਆ।
ਆਟਾ ਜੀ ਉਹ ਕਿਉਂ?
ਉਹ ਜਿਹੜਾ ਦਿੰਦੇ ਤੇ ਸਾਨੂੰ ਆ ਕਣਕ,
ਭਗਵੰਤ ਮਾਨ ਤਾਂ ਕਹਿੰਦਾ ਘਰ ਘਰ ਰਾਸ਼ਨ ਦੇਵਾਂਗੇ,
ਉਹ ਸਾਡੇ ਦਾ ਕੋਈ ਨਹੀਂ ਆਇਆ, 3-4 ਮਹੀਨੇ ਹੋ ਗਏ 5।
ਫਿਰ MLA ਨਾਲ ਗੱਲ ਨਹੀਂ ਕਰੀ?
ਅਸੀਂ ਨਹੀਂ ਕਰੀ। ਹਾਂ।
ਨਾ ਫਿਰ ਪਹਿਲਾਂ ਸਰਕਾਰ ਵਧੀਆ ਸੀ ਫਿਰ ਤਾਂ, ਤੇ ਹੁਣ ਵਧੀਆ?
ਹਾਂ ਜੀ, ਹਾਂ ਜੀ, ਹੁਣ ਨਹੀਂ ਵਧੀਆ ਵੀਰੇ, ਨਾ ਵਧੀਆ ਸਾਨੂੰ ਮਿਲਦੇ ਨਹੀਂ।
ਪਹਿਲਾਂ ਸਰਕਾਰ ਕਿਹੜੀ ਵਧੀਆ ਲੱਗੀ ਤੁਹਾਨੂੰ ਜ਼ਿਆਦਾ?
ਸਾਨੂੰ ਸਾਰੀ ਵਧੀਆ ਵੀਰੇ।
ਅਕਾਲੀ ਦਲ, ਕਾਂਗਰਸ, ਕਿਹੜੀ?
ਉਹ ਵਧੀਆ ਤੇ।
ਵਧੀਆ ਤੇ ਉਹ ਕਾਂਗਰਸ ਤੇ ਅਕਾਲੀ ਵਧੀਆ ਹੀ ਤੇ ਉਹ ਹਾਂ, ਕਾਂਗਰਸ ਵੀ ਅਕਾਲੀ ਵੀ।
ਹੈ ਜੀ? ਕਾਂਗਰਸ। ਅੱਛਾ ਜੀ, ਕਿਉਂ ਝਾੜੂ ਕਿਉਂ ਨਹੀਂ ਵਧੀਆ?
ਝਾੜੂ ਮੈਨੂੰ ਆ ਦੱਸੋ, ਹੁਣ ਕਣਕ ਕਦੇ ਬੰਦ ਕਰਿਆ ਝਾੜੂ ਨੇ?
ਵਧੀਆ ਝਾੜੂ ਇਕੱਠੀ ਆ ਗਈ।
ਜਾਂ ਸਾਡਾ ਕੋਈ ਕੰਮ ਹੀ ਨਹੀਂ ਕਰਿਆ ਹੈਗਾ ਕਿਸੇ ਨੇ।
ਉਹ ਕਹਿੰਦਾ ਨੌਕਰੀਆਂ ਦੇਤੀਆਂ ਵੀ, ਮੁਹੱਲਾ ਕਲੀਨਿਕ ਬਣਾਤੇ, ਬਿਜਲੀ ਤੁਹਾਡੀ ਮਾਫ ਨਹੀਂ?
ਲੈ ਬਿਜਲੀ ਅੱਧਾ ਬਿੱਲ ਆਉਂਦਾ ਆ।
ਹਾਂ, ਕਿਹਨੇ ਕਰੀ ਆ?
ਹਾਂ।
ਇਹ ਤਾਂ ਕਾਂਗਰਸ ਦੀ ਕਰੀ ਦੀ ਹੈ।
ਇਹ ਤਾਂ ਝਾੜੂ ਨੇ ਯੂਨਿਟ ਮਾਫ ਕਰੀ, 600 ਯੂਨਿਟ ਮਾਫ। ਹਾਂਜੀ ਹਾਂਜੀ।
ਮੈਂ ਇੰਨੇ ਨੇ ਪੜ੍ਹਾਈ ਕਰੇ ਹੋਏ ਆ ਨਿਆਣਿਆਂ ਦੀ, ਇਹ ਗੋਬਿੰਦਗੜ੍ਹ ਕੰਮ ਕਰਦੇ ਨੇ ਪੜ੍ਹਾਈਆਂ ਨਾਲ। ਕਿਹੜੇ ਪਿੰਡ ਦੇ ਦੀਆਂ ਨੌਕਰੀਆਂ ਇੱਥੇ ਕਈ ਜਿੰਦਲਪੁਰ ਚ ਨੌਕਰੀ ਨਹੀਂ।
ਨਹੀਂ, ਉਹ ਕਹਿੰਦੇ ਨੰਬਰ ਲੈ ਕੇ ਆਓ, ਅਸੀਂ ਨੌਕਰੀਆਂ ਦਵਾਂਗੇ। ਭਗਵੰਤ ਮਾਨ ਤੇ ਇਹ ਗੱਲ ਕਹਿੰਦਾ ਵੀ ਨੌਕਰੀ ਨਾ,
ਇਹਨੇ ਕਿਹੜੇ ਪਿੰਡ ਜਾਈਏ ਨੌਕਰੀ ਦੱਸੋ, ਕਿਹੜੇ ਪਿੰਡ ਵਿੱਚ ਨੌਕਰੀ ਹੈ? ਕਿਸੇ ਚ ਨਹੀਂ ਆਈ।
ਕਹਿੰਦੇ ਵੀ ਪੇਪਰ ਕਲੀਅਰ ਕਰੋ ਵੀ ਨੌਕਰੀ ਅਸੀਂ ਦਵਾਂਗੇ ਇਮਾਨਦਾਰੀ ਨਾਲ।
ਸਾਰੇ ਐਮਏ ਨੇ ਹੋਈ ਵੀ ਆ ਉਹਨਾਂ ਨਿਆਣਿਆਂ ਦੀ ਸਾਡੀ। ਹਾਂ,
ਨੰਬਰ ਕਿੰਨੇ ਆਏ ਨੇ ਜੀ?
ਉਹ ਨਿਆਣੇ ਨਾਲ ਗੱਲ ਕਰ ਲਿਆ ਹੁਣ, ਲੰਬਰ ਵਾਲੀ ਨਿਆਣੇ ਨਾਲ ਗੱਲ ਕਰਿਓ।
ਇਹਨੂੰ ਕੀ ਪਤਾ ਜੀ।
ਹਾਂ, ਮੈਨੂੰ ਕੀ ਪਤਾ ਲੰਬਰਾਂ ਦਾ।
ਇਹ ਨੰਬਰਾਂ ਨਾਲ ਨੌਕਰੀ ਮਿਲਣੀ ਹੈ ਨਾ ਜੀ, ਮੰਨਦੇ ਹੋ?
ਅਨਪੜ੍ਹ ਅਸੀਂ ਹੈਗੇ ਆ, ਅਸੀਂ ਕਿਹੜਾ ਪੜ੍ਹੇ ਲਿਖੇ ਆ, ਅਨਪੜ੍ਹ ਆ ਅਸੀਂ।
ਹਾਂ। ਬੱਚੇ ਤੁਹਾਡੇ ਪੜ੍ਹੇ ਲਿਖੇ ਨੇ ਜੀ?
ਬੱਚਾ ਕਿਹੜਾ ਪੜ੍ਹਿਆ ਹੋਇਆ?
ਉਹ ਵੀ ਨਹੀਂ ਪੜ੍ਹੇ।
ਉਹ ਵੀ ਪੜ੍ਹੇ, ਹੁਣ ਪੋਤੇ ਲੱਗੇ ਨੇ ਪੜ੍ਹਨ, ਇੱਕ ਨੌਵੀਂ ਚ ਹੋਇਆ ਆ।
ਹੁਣ ਪੜਾਉਂਗੇ ਜੀ ਉਹਨਾਂ ਨੂੰ ਫਿਰ, ਹੁਣ ਤਾਂ ਸਕੂਲ ਵਧੀਆ ਬਣਾਉਗੀ ਸਰਕਾਰ।
ਪੜ੍ਹ ਰਹੇ ਨੇ ਹਾਲੇ। ਹੂੰ।
ਹੋਰ ਬਾਬਾ ਜੀ, ਤੁਸੀਂ ਕਿੱਥੋਂ ਆਉਂਦੇ ਹੋ ਜੀ?
ਠੀਕ ਹੈ। ਹਾਂਜੀ, ਇਹ ਵਧਾਉਣੇ ਜੀ।
ਤੁਰ ਕੇ ਆਉਂਦੇ ਹੋ?
ਤੁਰ ਕੇ ਆਉਣੇ ਜੀ।
ਦੇਖੋ ਜੀ, ਤੁਰ ਕੇ ਆਉਂਦੇ ਨੇ। ਐਨਾ ਤੁਰ ਕੇ ਪਹਿਲਾਂ ਉਰੇ ਆਉਂਦੇ ਨੇ 5 ਕਿਲੋਮੀਟਰ, ਫਿਰ ਕੰਮ ਕਰਦੇ ਨੇ, ਫੇਰ ਜਾਂਦੇ ਨੇ।
ਇਹ ਜਾਂਦੇ ਜੀ।
ਦੋ ਵਾਰ ਆਉਣਾ ਪੈਂਦਾ ਜੀ ਉਰੇ ਸਾਨੂੰ।
ਦੋ ਵਾਰ ਆਉਣਾ ਪੈਂਦਾ ਜੀ।
ਦੋ ਵਾਰ।
ਦੋ ਵਾਰ ਕਿਉਂ ਹੈ?
ਫੇਰਾ ਤੜਕੇ ਲਵਾਉਣੀ ਹੈ ਹਾਜ਼ਰੀ, ਹੁਣ ਦੁਪਹਿਰੇ ਫੇਰ।
ਅੱਛਾ ਜੀ। ਹੁਣ ਪਿੰਡ ਜਾਓਗੇ ਦੁਬਾਰਾ ਤੁਰ ਕੇ?
ਹੁਣ ਤੁਰ ਕੇ ਫੇਰ ਪਿੰਡ ਨੂੰ ਜਾਵਾਂ, ਕੰਮ ਕਰਕੇ ਜਾ ਕੇ ਉੱਥੇ ਫੇਰ ਕੰਮ ਕਰਨਾ। ਹੈਰਾਨ ਕਰਦੀ ਹੈ ਸਰਕਾਰ, ਸਾਡੀ ਕੋਈ ਹਾਲਤ ਆ। ਉਹ ਮਿਲ ਕੇ ਦਿੰਦੇ ਨੇ।
ਇਹ ਪਿੰਡ ਪਿੰਡ ਦਾ ਕਿਉਂ ਨਹੀਂ ਨਰੇਗਾ ਫਿਰ ਬਣਿਆ ਤੁਹਾਡਾ? ਪਿੰਡ ਪਿੰਡ 'ਚ ਕਿਉਂ ਨਹੀਂ ਹਾਜ਼ਰੀ ਲੱਗਦੀ?
ਉਹ ਇਹਨਾਂ ਨੇ ਆ ਬਣਾਦਾ ਕਾਟ ਜਾ ਇੱਥੇ ਸੰਧਰੌਲੀ ਦਾ ਬਣਿਆ ਵੇ ਲਾਉਂਦਾ ਹਾਜ਼ਰੀ ਸਾਡੇ ਪਿੰਡ ਦਾ ਸਾਨੂੰ ਇੱਥੇ
ਨਹੀਂ, ਤੁਹਾਡੇ ਪਿੰਡ 'ਚ ਕਿਉਂ ਨਹੀਂ ਲੱਗਦੀ? ਜਿੰਦਲਪੁਰ 'ਚ ਕਿਉਂ ਨਹੀਂ ਹੈਗਾ
ਸਾਡੇ ਉਹ ਕਾਟ ਨਹੀਂ ਬਣਿਆ ਵਾ।
ਕਾਟ ਨਹੀਂ ਬਣਿਆ ਹੋਇਆ ਤੁਹਾਡਾ?
ਕਾਰਡ? ਕਿਹੜਾ ਜੀ?
ਆਹ ਜਿਹੜਾ ਕੁੜੀ ਹਾਜ਼ਰੀ ਲਾਉਂਦੀ ਆ।
ਅੱਛਾ, ਇਹ ਪਿੰਡ ਪਿੰਡ ਵਿੱਚ ਹੋਣਾ ਚਾਹੀਦਾ ਵੈਸੇ ਤਾਂ ਨਾ।
ਹਾਂਜੀ। ਪਿੰਡ ਪਿੰਡ ਚ ਹੋਣਾ ਚਾਹੀਦਾ, ਤਾਂ ਹੀ ਆਪਦਾ ਅਸੀਂ ਸੁਖੀ ਉਹ ਕਰੀਏ। ਐਡੀ ਦੂਰ ਤੁਰ ਕੇ ਆਉਂਦੇ ਆ, 3 ਘੰਟੇ ਤਾਂ ਸਾਨੂੰ ਆਉਣ ਜਾਣ ਨੂੰ ਲੱਗਦੇ ਨੇ।
ਹਾਂ ਬਾਬਾ ਜੀ, ਤੁਸੀਂ ਫਿਰ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਿਹੜੀ ਪਾਰਟੀ ਵੱਲੋਂ?
ਅਸੀਂ ਤਾਂ ਜੀ ਕੀ ਕਹਿੰਦੇ, ਉੱਥੇ ਝਾੜੂ ਵਾਲੇ ਹੀ ਸੀ ਪਹਿਲਾਂ, ਹੁਣ ਕੀ ਕਹੀਏ ਹੁਣ ਅਸੀਂ।
ਹੁਣ ਝਾੜੂ ਦਾ ਦੁਖੀ ਹੋ ਜਾਂ ਸੁੱਖ? ਹੁਣ ਫਿਰ ਖੁਸ਼ ਹੋ?
ਅਸੀਂ ਤਾਂ ਕਹਿੰਦੇ ਵੀ ਜੇ ਹੁਣ ਵੀ ਸਾਡਾ ਕੰਮ ਕਰ ਦੇਣ, ਸਾਨੂੰ ਕੀ ਉਹ ਹੈ।
ਅਸੀਂ ਤਾਂ ਹੁਣ ਵੀ ਖੁਸ਼ ਹਾਂ ਜੇ ਸਾਡਾ ਕੰਮ ਕਰਨ, ਪਰ ਕਰਦੇ ਨਹੀਂ ਹੈਗੇ ਕੁਛ ਇਹ।
ਸਾਡਾ ਕੰਮ ਹੋਣਾ ਚਾਹੀਦਾ। ਕੋਈ ਵੀ ਸਰਕਾਰ ਆਵੇ, ਸਾਡਾ ਕੰਮ ਹੋਣਾ ਚਾਹੀਦਾ ਸਾਡਾ।
ਅਗਲੀ ਵਾਰੀ ਸਰਕਾਰ ਲਿਆਉਂਗੇ ਭਗਵੰਤ ਮਾਨ ਦੀ 27 ਚ?
ਲਿਆਵਾਂਗੇ ਜਿਹੜਾ ਅਸੀਂ
ਬਾਈ ਅਸੀਂ ਉਹਨਾਂ ਚਿਰ ਨਹੀਂ, ਪਹਿਲਾਂ ਸਾਡਾ ਰਾਸ਼ਨ ਦਵਾਵੇ, ਫੇਰ ਵੋਟ ਪਾਵਾਂਗੇ ਅਸੀਂ, ਨਹੀਂ ਪਾਉਂਦੇ ਨਹੀਂ ਹੈਗੇ।
ਰਾਸਣ ਦਾ ਕੁੜੀ ਜੋ ਜੰਦੇ
ਹਾਂ,
ਨਹੀਂ, ਭਗਵੰਤ ਬਾਦਲ ਵੀ ਕਹਿ ਰਿਹਾ ਵੀ ਖੇਤਰੀ ਪਾਰਟੀ ਲਿਆਓ, ਕੀ ਗੱਲ ਬਾਦਲ ਵਧੀਆ ਪਾਰਟੀ ਹੈ ਫਿਰ?
ਬੜੇ ਮਿਲਿਆ ਹੀ ਨਹੀਂ।
ਬਾਦਲ ਦਬਾ ਦੇਵੇ, ਬਾਦਲ ਨੂੰ ਬਾਦਲ ਦਾ ਉਹ ਕਰ ਦਾਂਗੇ ਅਸੀਂ ਤਾਂ, ਦਬਾਉਣ ਦਾ ਸਹੀ ਕੋਈ।
ਬਸ ਬਾਦਲ ਨੂੰ ਵੀ ਪਾਈ ਜਾਂਦੇ ਫਿਰ ਤਾਂ।
ਪਹਿਲਾਂ ਬਾਦਲਾਂ ਨੇ ਕੰਮ ਵਧੀਆ ਕਰਿਆ ਝਾੜੂ ਨਾਲੋਂ?
ਬਾਦਲ ਦਾ ਪੂਰਾ ਕਣਕ ਕਰਾਵਾ, ਬਾਦਲ ਨੇ ਲਵਾਈ ਤੇ ਰਾਸਣ ਸਾਨੂੰ।
ਕਣਕ ਪਹਿਲਾਂ ਆਉਂਦੀ ਰਹੀ ਹੈ ਮਤਲਬ।
ਹਾਂ, ਕੈਪਟਨ ਦੇ ਟਾਈਮ ਵੀ ਆਉਂਦੀ ਰਹੀ ਹੈ, ਇਹਨਾਂ ਨੇ ਬੰਦ ਕਰਤੀ ਝਾੜੂ ਵਾਲਿਆਂ ਨੇ।
ਇਹ ਝਾੜੂ ਵਾਲੇ ਦੇ ਰਾਜ ਚ ਬੰਦ ਹੋਈ ਆ।
ਇਹ ਕਿਉਂ ਜੀ ਫਿਰ? ਇਹ ਤਾਂ ਕਹਿੰਦੇ ਸਾਡੀ ਚ ਬਦਲਾਅ ਆਊਗਾ।
ਕੁਛ ਵੀ ਨਹੀਂ ਬਦਲਿਆ।
ਬਦਲਾਅ ਕਿੱਥੇ ਆਉਂਦਾ? ਇਹ ਤਾਂ ਉਦੋਂ ਵੀ ਖਰਾਬ ਹੁੰਦਾ ਜਾਂਦਾ ਕੰਮ।
ਬਦਲਾਅ ਉਹ ਮੇਰੀ ਗੱਲ ਸੁਣੋ, ਕਾਂਗਰਸ ਦੇ ਟਾਈਮ
ਇਹ ਤਾਂ ਕਹਿੰਦੇ ਵੀ ਮੁੱਖ ਮੰਤਰੀ ਆਮ ਘਰ ਦਾ ਮੁੱਖ ਮੰਤਰੀ ਬਣਿਆ ਹੋਇਆ ਇਹ।
ਮਗਜ ਮਾਰਦਾ ਕੁਛ ਵੀ ਨਹੀਂ।